ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਾਂ rakeshrana। Nangal ਦੇ ਵਾਰਡ ਨੰਬਰ 2 ਦੇ ਵਿੱਚ ਸਥਾਨਕ ਵਸਨੀਕਾਂ ਨੂੰ ਮਿਆਰੀ ਸਹੂਲਤਾਂ ਦੇਣ ਦੇ ਮਕਸਦ ਦੇ ਨਾਲ ਇੱਕ ਸਿਹਤ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਸਿਹਤ ਕੈਂਪ ਦਾ ਉਦਘਾਟਨ ਮੈਡਮ ਦਿਵਿਆ ਕੰਵਰ ਵੱਲੋਂ ਕੀਤਾ ਗਿਆ ਤੇ ਇਸ ਕੈਂਪ ਦੇ ਵਿੱਚ ਸੈਂਕੜੇ ਹੀ ਜ਼ਰੂਰਤਮੰਦਾਂ ਨੇ ਚੈੱਕਅਪ ਕਰਵਾ ਕੇ ਇਸ ਕੈਂਪ ਦਾ ਲਾਹਾ ਲਿਆ।
Nangal ਦੇ ਵਾਰਡ ਨੰਬਰ 2 ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਅਤੇ ਮਹਾਵੀਰ ਡਰਾਮੈਟਿਕ ਕਲੱਬ ਦੇ ਸਹਿਯੋਗ ਦੇ ਨਾਲ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਕੈਂਪ ਸਵੇਰੇ 10 ਵਜੇ ਤੋਂ ਲੈ ਕੇ ਬਾਅਦ ਦੁਪਹਿਰ 3 ਵਜੇ ਤੱਕ ਚੱਲਦਾ ਰਿਹਾ। ਇਸ ਕੈਂਪ ਦਾ ਉਦਘਾਟਨ ਮੈਡਮ ਦਿਵਿਆ ਕੰਵਰ ਵੱਲੋਂ ਕੀਤਾ ਗਿਆ। ਮੌਕੇ ਉਹਨਾਂ ਦੇ ਨਾਲ ਨਗਰ ਕੌਂਸਲ ਦੇ ਹੋਰ ਕੌਂਸਲਰ ਵੀ ਮੌਜੂਦ ਸਨ। ਇਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਅੱਖਾਂ ਦੇ ਮਾਹਰ ਡਾਕਟਰ ਅੰਬਾਲਾ ਤੋਂ, ਜਦੋਂ ਕਿ ਡਾਕਟਰ ਰੁਚੀ ਜਗੋਤਾ ਅਜੋਲੀ ਮੋੜ, ਡਾਕਟਰ ਰਵੀ ਵਰਦਾਨ ਸ਼ਿਵਾਲਿਕ ਹਸਪੀਟਲ ਨਿਆ nangal ਤੋਂ ਤੇ ਡਾਕਟਰ ਦਵਿੰਦਰ ਵੱਲੋਂ ਕੈਂਪ ਦੇ ਵਿੱਚ ਆਏ ਹੋਏ ਸਾਰੇ ਮਰੀਜ਼ਾਂ ਦਾ ਅੱਛੀ ਤਰ੍ਹਾਂ ਚੈੱਕਅਪ ਕੀਤਾ ਅਤੇ ਜ਼ਰੂਰਤਮੰਦਾਂ ਨੂੰ ਦਵਾਈਆਂ ਵੀ ਮੁਫਤ ਦੇ ਵਿੱਚ ਦਿੱਤੀਆਂ ਗਈਆਂ। ਇਸ ਕੈਂਪ ਦੇ ਵਿੱਚ 300 ਤੋਂ ਵੱਧ ਮਰੀਜ਼ਾਂ ਨੇ ਚੈੱਕਅਪ ਕਰਵਾਇਆ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਡਾਕਟਰਾਂ ਦੇ ਟੀਮ ਨੇ ਕੀ ਜਾਣਕਾਰੀ ਸਾਂਝੀ ਕੀਤੀ ਅਤੇ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਅਤੇ ਮੈਡਮ ਦਿਵਿਆ ਕੰਵਰ ਦੇ ਨਾਲ।
मेरा नाम डॉक्टर रवि वर्धन है।
रवि, क्या कहना चाहते हैं आज के जो कैंप लगा है, कैसे मरीज आ रहे हैं लोगों को?
ये पुराना गुरुद्वारा में आज कैंप ऑर्गेनाइज किया गया हुआ है और काफ़ी तरह के पेशेंट्स हैं। मैं यहाँ पे जनरल पेशेंट्स देख रहा हूँ, जिसमें स्किन डिसीज़ के लोग हैं, जॉइंट्स के हैं और कई तरह की बीमारियों के लोग जो हैं हम यहाँ पे चेक कर रहे हैं।
फ्री ऑफ कॉस्ट है यहाँ पे कैंप?
हाँ, ये कैंप बिल्कुल फ्री ऑफ कॉस्ट है। इसमें कंसल्टेशन भी फ्री है।
सर, दवाई वगैरह भी फ्री दी जा रही है?
नहीं, मेडिसिन नहीं है, क्योंकि इसमें देखो बहुत सारी वैरायटी होती है दवाइयों की, तो सारी दवाइयाँ अवेलेबल कराना तो पॉसिबल नहीं है। तो दवाई हम प्रिस्क्राइब कर रहे हैं, वो लोग जो है मेडिकल स्टोर से ले सकते हैं।
उत्साह किस प्रकार देखने को मिल रहा है, कैंप में लोग आ रहे हैं?
बहुत अच्छा उत्साह है। हमने पहले भी कैंप किए हैं, लेकिन यहाँ काफ़ी अच्छी गैदरिंग हुई है।
ਤਰ੍ਹਾਂ ਦੇ ਪੇਸ਼ੈਂਟ ਆ ਰਹੇ ਆ ਸਾਡੇ ਕੋਲ, ਜਿਸ ਤਰ੍ਹਾਂ ਕਿ ਕਹਿ ਸਕਦੇ ਹੋ ਕਿ ਖਾਰਿਸ਼ ਵਾਲੇ ਪੇਸ਼ੈਂਟ ਵੀ ਆ ਰਹੇ ਹੈ, ਗਾਇਨੀ ਦੇ ਪੇਸ਼ੈਂਟਸ ਵੀ ਆਏ ਆ ਸਾਡੇ ਕੋਲ। ਉਸ ਤੋਂ ਇਲਾਵਾ ਜਨਰਲ ਪੇਸ਼ੈਂਟਸ ਜਿੱਦਾਂ ਦਰਦਾਂ ਵਾਲੇ, ਕਿਸੇ ਨੂੰ ਜੋੜ ਦੀ ਦਰਦ ਹੈ, ਕਿਸੇ ਨੂੰ ਪਿੱਠ 'ਚ ਦਰਦ ਹੈ, ਇਸ ਤੋਂ ਇਲਾਵਾ ਕੋਈ ਹੋਰ ਵੀ ਦਰਦਾਂ ਜਿੱਦਾਂ ਵੀ ਕਿਸੇ ਵੀ ਤਰ੍ਹਾਂ ਦੇ, ਉਸ ਤਰ੍ਹਾਂ ਨਾਲ ਪੇਸ਼ੈਂਟਸ ਜਿਹੜੇ ਸਾਡੇ ਕੋਲ ਆ ਰਹੇ ਹੈ।
ਕਾਫੀ ਉਤਸ਼ਾਹ ਲੋਕਾਂ 'ਚ ਕੈਂਪ
ਬਿਲਕੁਲ ਜੀ, ਬਿਲਕੁਲ, ਬਹੁਤ ਉਤਸ਼ਾਹ ਹੈ।
ਅੱਜ ਅਸੀਂ ਵਾਰਡ ਨੰਬਰ 2 ਦੇ ਵਿੱਚ ਮੈਡੀਸਨ ਦਾ ਕੈਂਪ ਲਗਾਇਆ ਹੈ, ਜਿਸ ਵਿੱਚ ਜਿਹੜੇ ਹੈਗੇ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਕਪਲ ਵੋਹਰਾ ਅੰਬਾਲੇ ਤੋਂ ਨੇ ਤੇ ਡਾਕਟਰ ਪਰਸੀ ਜਗੋਤਾ, ਡਾਕਟਰ ਦਵਿੰਦਰ ਸ਼ਰਮਾ ਜੀ ਅਤੇ ਡਾਕਟਰ ਰਵੀ ਵਰਧਨ ਜੀ ਜਿਹੜੇ ਹੈਗੇ ਇਸ ਕੈਂਪ ਵਿੱਚ ਆਏ ਨੇ। ਅੱਜ ਵਾਰਡ ਨੰਬਰ 2 ਜਿਹੜਾ ਮਹਾਵੀਰ ਡਰਾਮਾਟਿਕ ਕਲੱਬ ਦੇ ਸਹਿਯੋਗ ਨਾਲ ਇਹ ਅਸੀਂ ਕੈਂਪ ਲਗਾਇਆ ਹੈ, ਜਿਹੜੇ ਅੱਖਾਂ ਦੀ ਦਵਾਈਆਂ ਔਰ ਜਿਹੜਾ ਹੈਗਾ ਕਿਸੇ ਨੂੰ ਐਨਕ ਲੱਗਣੀ ਉਹ ਵੀ ਇੱਥੋਂ ਫ੍ਰੀ ਦਿੱਤੀ ਜਾਏਗੀ। ਮੈਂ ਸਾਰਿਆਂ ਨੂੰ, ਆਪਣੇ ਵਾਰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਦਾ ਜਿਹੜਾ ਹੈਗਾ ਕੈਂਪ ਦਾ ਲਾਭ ਉਠਾਉਣ। ਧੰਨਵਾਦ।
ਪ੍ਰਧਾਨ ਜੀ, ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਣਾ ਕੈਂਪ?
ਇਹ 10 ਵਜੇ ਤੋਂ ਲੈ ਕੇ 3 ਵਜੇ ਤੱਕ ਇਹਨਾਂ ਦਾ ਟਾਈਮ ਰੱਖਿਆ ਜੀ।
ਸਰ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ?
ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਜੀ, ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ।
ਕੌਣ ਕੌਣ ਚੈੱਕਅਪ ਕਰਵਾ ਸਕਦਾ ਜੀ ਇੱਥੇ?
ਇੱਥੇ ਸਾਰੇ ਚੈੱਕਅਪ ਕਰਾ ਸਕਦੇ ਜੀ।
ਵਾਰਡ ਨੰਬਰ 2 ਦੇ ਵਿੱਚ ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਸੰਜੇ ਸਾਹਨੀ ਜੀ, ਮਿਊਨਿਸਪਲ ਕਾਉਂਸਲ ਦੇ ਪ੍ਰਧਾਨ ਸੰਜੇ ਸਾਹਨੀ ਜੀ ਦੇ ਵਾਰਡ ਦੇ ਵਿੱਚ ਮਹਾਵੀਰ ਡਰਾਮੈਟਿਕ ਕਲੱਬ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ। ਔਰ ਸਾਰੇ ਇਲਾਕਾ ਵਾਸੀਆਂ ਨੂੰ ਮੇਰੀ ਰਿਕੁਐਸਟ ਹੈ, ਅੱਜ ਦਾ ਇਹ ਜਿਹੜਾ ਕੈਂਪ ਹੈ, ਇਹ ਸ਼ਾਮੀ 3 ਵਜੇ ਤੱਕ ਚੱਲੇਗਾ। ਜਿਹੜੇ ਵੀ ਜ਼ਰੂਰਤਮੰਦ ਭੈਣ ਭਰਾ ਨੇ, ਉਹ ਇਸ ਕੈਂਪ ਦਾ ਵੱਧ ਤੋਂ ਵੱਧ ਆ ਕੇ ਲਾਭ ਉਠਾਉਣ। ਔਰ ਹੋਰ ਵੀ ਸਾਰੇ ਐਮਸੀ ਸਾਹਿਬਾਨਾਂ ਨੂੰ ਮੇਰੀ ਰਿਕੁਐਸਟ ਹੈ ਕਿ ਇਸ ਤਰ੍ਹਾਂ ਦੇ ਮੈਡੀਕਲ ਕੈਂਪਸ, ਜਿਹਦੇ ਨਾਲ ਸਾਡੇ ਜ਼ਰੂਰਤਮੰਦ ਭੈਣ ਭਰਾ ਵੱਧ ਤੋਂ ਵੱਧ ਲਾਭ ਲੈ ਸਕਣ ਆਪਣੇ ਵਾਰਡ ਦੇ ਵਿੱਚ। ਇਹ ਮੇਰੀ ਪਰਸਨਲ ਰਿਕੁਐਸਟ ਹੈ ਸਾਰੇ ਐਮਸੀ ਸਾਹਿਬਾਨਾਂ ਨੂੰ ਕਿ ਆਪਣੇ ਵਾਰਡਸ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦੇ ਮੈਡੀਕਲ ਕੈਂਪਸ ਨੂੰ ਆਰਗੇਨਾਈਜ਼ ਕਰੋ। Thank you so much. ਔਰ ਮੈਂ ਬਹੁਤ ਬਹੁਤ ਆਭਾਰੀ ਹਾਂ ਸੰਜੇ ਸਾਹਨੀ ਜੀ ਪ੍ਰਧਾਨ ਜੀ ਦਾ ਵੀ, ਜਿਨ੍ਹਾਂ ਨੇ ਮੈਨੂੰ ਸਪੈਸ਼ਲੀ ਅੱਜ ਇੱਥੇ ਇਨਵਾਈਟ ਕੀਤਾ ਔਰ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ। Thank you.